ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਮੂਹਰੇ ਬੇਨਤੀ ਆ ਵੀ ਆਪਾਂ ਅੱਗੇ ਹੀ ਲੇਟ ਆ ਤੇ ਆਪਾਂ ਅਰਦਾਸ 'ਚ ਸ਼ਾਮਲ ਹੋਈਏ। ਸਾਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਛੇਤੀ ਤੋਂ ਛੇਤੀ ਆਪਦੇ ਟਰੈਕਟਰ ਟਰਾਲੀਆਂ ਲੈ ਕੇ ਗੁਰਦੁਆਰਾ ਸਾਹਿਬ ਸਰੋਵਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਈਏ ਬਲੌਗ ਜਿਹਾ ਤਿਆਰ ਕਰੋ ਸਾਰਾ ਰੋਜ਼ਾ ਚਾਰ ਵੜਦੇ ਆ। ਚਲੋ ਚਲੋ, ਬੰਨੋ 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 ਮੁੰਡਿਓ।
ਸੇਵਾਦਾਰ ਭਾਈ ਆ ਰਹੇ ਆ, ਖਾੜਾ ਨਗਰ ਦੇ ਸੇਵਾਦਾਰ ਭਾਈ ਹੜ੍ਹ ਪੀੜਤਾਂ ਵਾਸਤੇ ਟਰੇਲੀਆਂ। ਸਾਡੇ ਵੀਰ ਜੌਂਡੀਆਰ ਜੀ, ਸਾਡੇ ਵੀਰ ਜੌਂਡੀਆਰ, ਸਾਡੇ ਵੀਰ ਜੀ ਸੇਵਾ ਵਾਸਤੇ ਭਾਈ ਖਾੜਾ ਨਗਰ ਦੀ ਸੰਗਤ ਚੱਲੀ ਆ।
ਬਾਬਾ ਬੰਦਾ ਸਿੰਘ ਆਇਆ ਜਦ ਚੜ ਕੇ, ਬੈਠਾ ਜ਼ਾਲਮ ਸੀ ਕਾਲਜੇ ਨੂੰ ਫੜ ਕੇ। ਬਾਬਾ ਬੰਦਾ ਸਿੰਘ ਆਇਆ ਜਦ ਚੜ ਕੇ, ਬੈਠਾ ਜ਼ਾਲਮ ਸੀ ਕਾਲਜੇ ਨੂੰ ਫੜ ਕੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਹੀ ਕਰਵਾ ਰਹੇ ਨੇ। ਤੁਸੀਂ ਸਰਕਾਰਾਂ ਦਾ ਰੁਖ ਤਾਂ ਦੇਖ ਹੀ ਰਹੇ ਆ। ਸਰਕਾਰਾਂ ਦਾ ਕੀ ਰੁਖ ਹੈ? ਸਿਰਫ ਹੰਝੂ ਪੂੰਝਣ ਵਾਸਤੇ ਆਉਂਦੇ ਨੇ। ਸੋ ਜੇ ਇਹਨਾਂ ਦੇ ਆਪਦੇ ਕਿਤੇ ਗੁਜਰਾਤ ਵਿੱਚ ਕਿਤੇ ਉਹ
ਰਾਸ਼ਨ ਵੰਡਣ ਚੱਲੇ ਸੀ। ਆਹ ਦੇਖੋ, ਟਰਾਲੀ ਵਾਲੇ ਨੂੰ ਤੁਰਨ ਹੀ ਨਹੀਂ ਦਿੰਦੀਆਂ ਬੁੜੀਆਂ, ਕੀ ਹਾਲ ਆ। ਉਹ ਮੂਹਰਲੀ ਟਰਾਲੀ ਵਾਲੇ ਨੂੰ ਵੀ ਚੁੰਬੜੇ ਪਏ ਲੋਕ ਲੈ, ਬਹੁਤ ਬੁਰੇ ਹਾਲ ਆ। ਆਪਣੀ ਟਰਾਲੀ ਕੋਲ ਵੀ ਆ ਚੁੰਬੜੇ ਸੀ। ਬਹੁਤ ਜ਼ਿਆਦਾ ਨੁਕਸਾਨ ਆ।
ਪਾਣੀ ਹਜੇ ਵੀ ਚੱਲੀ ਜਾਂਦਾ।
ਹਾਂ, ਪਾਣੀ ਚੱਲਦਾ ਪੂਰਾ। ਵਾਹਿਗੁਰੂ ਭਲਾ ਕਰੇ।
ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਫਸਲ ਕਿਸੇ ਦੀ ਬਚੀ ਨਹੀਂ ਜਮਾਂ।
ਖਤਮ ਹੀ ਆ ਕਹਾਣੀ। ਬਣਾਈ ਹੋਈ ਆ ਨਾ, ਬੋਲ ਬੋਲ ਰਾਸ਼ਨ ਦਿੰਦੇ ਆ। ਬਾਕੀ ਤੁਸੀਂ ਦੇਖ ਸਕਦੇ ਹੋ ਨੁਕਸਾਨ ਬਹੁਤ ਜ਼ਿਆਦਾ ਆ। ਇੱਥੇ ਥੋੜਾ ਜਿਹਾ ਪਾਣੀ ਅੱਗੇ
ਇੱਕ ਚੱਕ ਲਓ।
ਹੈਗਾ ਵੀਡੀਓ ਬਈ।
ਅੱਗੇ ਨਾਲੋਂ ਪਾਣੀ ਘਟ ਗਿਆ।
ਕਾਲੇ ਨਾ ਬੋਲੀ ਜਾਈ, ਕਾਲੇ ਕਾਲੇ ਨਾ ਬੋਲੀ, ਉਵੇਂ ਬੋਲੀ ਜਾ ਜ਼ਬਾਨੀ। ਅਮਰ ਸਿੰਘ ਆਓ ਬਈ। ਹੈਂ?
ਕੋਈ ਨਹੀਂ, ਫੜ ਕੇ ਰੱਖ ਲਓ ਉਹਨਾਂ ਦੀ।
ਉਹ ਤਾਂ ਜਾਨੂੰ ਹੋਰ ਬੰਦਾ ਦੋ ਦੇ ਦੇ ਇੱਕ ਦੂਜੇ।
ਸੂਬਾ ਸਿੰਘ
ਚਰਨਜੀਤ ਸਿੰਘ
ਲੈ ਗਿਆ, ਨਿਰਮਲ ਲੈ ਗਿਆ। ਨਿਸ਼ਾਨ ਸਿੰਘ, ਨਿਸ਼ਾਨ ਸਿੰਘ।
ਨਿਸ਼ਾਨ ਸਿੰਘ,
ਲੈ ਫੜਾ ਦੀ।
ਮੈਂ ਕਦੀ ਕਿਸੇ ਨੂੰ ਨਾ ਨਹੀਂ ਕੀਤੀ, ਪਰ ਹੁਣ ਵਾਪਸ ਨਹੀਂ ਆਇਆ।
ਆ ਪੱਟਿਆ ਲੈ ਲਿਆ ਫਿਰ ਇੱਧਰ।
ਚੱਕੋ ਚੱਕੋ ਚੱਕੋ।
ਲੋ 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 ਲੋ, ਲਿਆਓ ਵੀ ਮੁੰਡੇ, ਸ਼ਾਬਾਸ਼, ਛੇਤੀ ਛੇਤੀ ਫੜੋ। ਦੋ ਦੋ ਬੰਦੇ ਹੋ ਤੁਸੀਂ, ਹਲਮ ਲੱਗ ਤੂੰ ਵੀ ਨਾਲ ਬਾ। ਹੁਣ ਵੀਡੀਓ ਕਰਦੇ ਬੰਦ, ਹੁਣ ਇੱਧਰ ਆ ਜਾ।
ਇੱਧਰ ਜਾ ਕੀ ਵੱਡੇ ਚਾਚਾ
ਯਾਰ।